ਦੇ ਬੈਰੀਕਾਡ ਹਰਿਆਣਾ ਵਾਲੇ ਪਾਸੇ ਲਾਏ ਗਏ ਸੀ ਦੂਜੇ ਪਾਸੇ ਜਿਵੇਂ ਅਸੀਂ ਲਗਾਤਾਰ ਤਸਵੀਰ ਦਿਖਾ ਰਹੇ ਸੀ ਕਿ ਬੇਸ਼ੱਕ ਕਿਹਾ ਜਾ ਰਿਹਾ ਹੈ ਕਿ ਰਸਤੇ ਖੁੱਲ ਜਾਣਗੇ ਅੱਜ ਪਰ ਕੁਕੇ ਟਰੈਕਟਰ ਟਰਾਲੀਆਂ ਔਰ ਵੱਡਾ ਤਾਮਜਮ ਵਾਲੇ ਹਾਈਵੇ ਦੇ ਵਿੱਚ ਪਿਆ ਤੇ ਇੱਕ ਵਾਰ ਫਿਰ ਤੋਂ ਪੁਲਿਸ ਨੇ ਆਪਣਾ ਆਪਰੇਸ਼ਨ ਕਲੀਨ ਸ਼ੁਰੂ ਕੀਤਾ ਬਲਡوزر ਇੱਕ ਵਾਰ ਫਿਰ ਤੋਂ ਤਰੋੜੇ ਸ਼ੁਰੂ ਕੀਤੇ ਨੇ ਤਸਵੀਰ ਤੁਹਾਨੂੰ ਪਿੱਛੇ ਦਿਖਾ ਦਿੰਦੇ ਆ ਕਿ ਹੁਣ ਪਹਿਲਾ ਇੱਕ ਸੜਕ ਨੂੰ ਖਾਲੀ ਕਰਨ ਦਾ ਅਭਿਆਨ ਸ਼ੁਰੂ ਕਰ ਦਿੱਤਾ ਗਿਆ ਵੱਡੀ ਗਿਣਤੀ ਦੇ ਵਿੱਚ ਜਿਹੜਾ ਹੈਗਾ ਇੱਥੇ ਲਾਏ ਗਏ ਨੇ ਲੋਕ ਜਿਹੜੇ ਇਸ ਵੇਲੇ ਸੜਕ ਦੇ ਵਿੱਚੋਂ ਮਲਵਾ ਪਾਸੇ ਕਰ ਰਹੇ ਨੇ ਟਰੈਕਟਰ ਟਰਾਲੀਆਂ ਤੁਸੀਂ ਉਸੇ ਤਰ੍ਹਾਂ ਦੇਖੋ ਸੜਕ ਤੇ ਔਰ ਇਹ ਸਾਹਮਣੇ ਬਲਡوزر ਜਾ ਰਹੇ ਨੇ ਇਹ ਬਲਡوزر ਸੜਕ ਦੇ ਵਿੱਚ ਜੋ ਵੀ ਕੋਈ ਚੀਜ਼ ਹੈ ਉਸ ਨੂੰ ਜੇ ਕੋਈ ਸ਼ੈੱਡ ਬਣਿਆ ਤਾਂ ਉਸ ਨੂੰ ਤੋੜਿਆ ਜਾ ਰਿਹਾ ਔਰ ਸੜਕ ਨੂੰ ਬਿਲਕੁਲ ਕਲੀਅਰ ਕੀਤਾ ਜਾ ਰਿਹਾ ਯਾਨੀ ਕਿ ਸਵੇਰ ਤੋਂ ਜਿਸ ਤਰ੍ਹਾਂ ਸੀ ਦੇਖ ਰਹੇ ਸੀ ਕਿ ਪੰਜਾਬ ਵਾਲੇ ਪਾਸੇ ਇਹ ਹਾਈਵੇ ਦਾ ਜਿਹੜਾ ਕੰਮ ਹੈ ਨੂੰ ਕਲੀਅਰ ਕਰਨ ਦਾ ਕਿਤਨੇ ਕਿਤੇ ਰੁਕਿਆ ਹੋਇਆ ਸੀ ਹਰਿਆਣੇ ਵਾਲੇ ਪਾਸੇ ਉਹ ਬੈਰੀਕਡ ਤੋੜਿਆ ਜਾ ਰਿਹਾ ਸੀ ਪਰ ਰਾਤ ਦੇ ਆਪਰੇਸ਼ਨ ਤੋਂ ਬਾਅਦ ਇਹ ਟਰੈਕਟਰ ਟਰਾਲੀਆਂ ਉਸੇ ਤਰ੍ਹਾਂ ਨਜ਼ਰ ਆ ਰਹੇ ਸੀ ਹੁਣ ਇੱਕ ਵਾਰ ਫਿਰ ਤੋਂ ਪੁਲਿਸ ਦਾ ਆਪਰੇਸ਼ਨ ਸ਼ੁਰੂ ਹੋਇਆ ਪੁਲਿਸ ਦੀ ਨਫਰੀ ਵੱਡੀ ਗਿਣਤੀ ਵਿੱਚ ਪਹੁੰਚੀ ਹੈ ਬਲਡوزر ਲੈ ਕੇ ਤਾਂ ਇਹ ਦੇਖੋ ਇਹ ਸ਼ੈੱਡ ਆ ਜਿਹੜਾ ਤੋੜਨ ਦੇ ਲਈ ਫਿਰ ਅੱਗੇ ਵਧੀ ਹੈ ਜੀਸੀਬੀ ਤਾਂ ਜਿਹੜੇ ਸ਼ੈੱਡ ਬਚੇ ਨੇ ਉਹਨਾਂ ਨੂੰ ਤੋੜਨ ਦੇ ਲਈ ਜੀਸੀਬੀ ਨੇ ਆਪਰੇਸ਼ਨ ਸ਼ੁਰੂ ਕੀਤਾ ਟਰੈਕਟਰ ਟਰਾਲੀਆਂ ਜਿਹੜੀਆਂ ਨੇ ਇਹਨਾਂ ਨੂੰ ਵਕ ਵਕ ਟਰੈਕਟਰ ਦੇ ਮਗਰ ਪਾ ਕੇ ਇੱਥੋਂ ਭੇਜਿਆ ਜਾ ਰਿਹਾ ਤਾਂ ਇਹ ਸ਼ੈੱਡ ਆ ਜਿਹੜਾ ਉਹ ਤੋੜਿਆ ਜਾ ਰਿਹਾ ਜਿਹੜਾ ਰਾਤ ਬੇਸ਼ੱਕ ਤਾਂ ਤੋੜ ਦਿੱਤਾ ਗਿਆ ਸੀ ਪਰ ਹੁਣ ਉਸ ਨੂੰ ਪੂਰੀ ਤਰ੍ਹਾਂ ਕਲੀਨ ਕਰਨ ਦੇ ਲਈ ਪੂਰੀ ਤਰ੍ਹਾਂ ਸਾਫ ਕਰਨ ਦੇ ਲਈ ਇੱਕ ਵਾਰੀ ਫਿਰ ਤੋਂ ਆਪਰੇਸ਼ਨ ਜਿਹੜਾ ਹੈਗਾ ਪੁਲਿਸ ਨੇ ਸ਼ੁਰੂ ਕੀਤਾ ਜਿਤਨਾ ਅਸੀਂ ਪਹਿਲਾਂ ਜ਼ਿਕਰ ਕਰ ਰਹੇ ਸੀ ਕਿ ਸੜਕਾਂ ਦੇ ਵਿਚਾਲੇ ਜਿਹੜਾ ਹੈਗਾ ਮਲਵਾ ਉਹ ਇਕੱਠਾ ਹੋ ਰਿਹਾ ਸੀ ਤਾਂ ਹੁਣ ਪੂਰੀ ਤਰ੍ਹਾਂ ਇਸ ਨੂੰ ਸਾਫ ਕਰਨ ਦੇ ਲਈ ਇੱਕ ਹੋਰ ਫਿਰ ਤੋਂ ਆਪਰੇਸ਼ਨ ਜਿਹੜਾ ਹੁਣ 10 ਵਜੇ ਦੇ ਕਰੀਬ ਹੈ ਜਿਹੜਾ ਉਹ ਸ਼ੁਰੂ ਕੀਤਾ ਗਿਆ ਤਾਂ ਇਹ ਵੱਡੀਆਂ-ਵੱਡੀਆਂ ਮਸ਼ੀਨਾਂ ਜੈਸ ਵੀ ਮਸ਼ੀਨਾਂ ਲਾਈਆਂ ਨੇ ਇੱਕ ਅੱਗੇ ਦੇਖੋ ਦੋ ਮਸ਼ੀਨਾਂ ਇਕੱਠੀਆਂ ਲਾਈਆਂ ਨੇ ਉਹ ਅਗਲੀ ਜੈਸੀ ਮਸ਼ੀਨਾਂ ਜਿਹੜੀ ਉਹ ਅੱਗੇ ਉਸਨੇ ਕੰਮ ਸ਼ੁਰੂ ਕਰ ਦਿੱਤਾ ਸ਼ੈੱਡ ਪੱਟਣੇ ਸ਼ੁਰੂ ਕਰ ਦਿੱਤੇ ਨੇ ਪਰ ਇੱਕ ਵਾਰ ਫਿਰ ਤੋਂ ਰਾਤ ਦੀ ਤਰ੍ਹਾਂ ਅਗਰੈਸਿਵ ਪੁਲਿਸ ਨਜ਼ਰ ਆਈ ਹੈ ਇੱਕ ਵਾਰ ਫਿਰ ਤੋਂ ਬਲਡੋਜ਼ਰ ਉਸੇ ਤਰ੍ਹਾਂ ਚੱਲਨੇ ਸ਼ੁਰੂ ਹੋਏ ਨੇ ਸ਼ੈੱਡ ਪੱਟਣੇ ਸ਼ੁਰੂ ਕਰ ਦਿੱਤੇ ਗਏ ਨੇ ਹਾਲਾਂਕਿ ਟਰੈਕਟਰ ਟਰਾਲੀਆਂ ਜਿਹੜੀਆਂ ਨੇ ਉਹਨਾਂ ਨੂੰ ਇੱਥੋਂ ਬਾਅਦ ਦੇ ਵਿੱਚ ਜਾਂ ਵੱਖਰੇ ਤੌਰ ਤੇ ਇੱਥੋਂ ਲਿਜਾਇਆ ਜਾ ਰਿਹਾ ਤੇ ਇਹਨਾਂ ਨੂੰ ਕਿੱਥੇ ਖੜਾ ਕੀਤਾ ਜਾਏਗਾ ਕਿੱਥੇ ਇਹਨਾਂ ਨੂੰ ਰੱਖਿਆ ਜਾਏਗਾ ਪਰ ਇਹ ਦੇਖੋ ਜਿਹੜੀਆਂ ਟੈਂਪਰੇਰੀ ਘਰ ਜਿਹੜੇ ਬਣਾਏ ਗਏ ਸੀ ਉਹਨਾਂ ਨੂੰ ਤੋੜਿਆ ਜਾ ਰਿਹਾ ਹੈ ਪਟਿਆ ਜਾ ਰਿਹਾ ਹੈ ਇਹ ਤਸਵੀਰਾਂ ਉਸ ਮੋਰਚੇ ਦੀਆਂ ਨੇ ਜਿਹੜਾ ਮੋਰਚਾ 1 ਸਾਲ ਤੋਂ ਵੱਧ ਸਮੇਂ ਤੋਂ ਇੱਥੇ ਲੱਗਿਆ ਹੋਇਆ ਤੇ ਇਹ ਤਸਵੀਰ ਦੇਖੋ ਇਹ ਬਲਡੋਜ਼ਰ ਚੱਲਦਾ ਹੋਇਆ ਨਜ਼ਰ ਆ ਰਿਹਾ ਤਾਂ ਇਹ ਬਿਲਕੁਲ ਸੜਕ ਦੇ ਵਿੱਚਕਾਰ ਇਸ ਤਰ੍ਹਾਂ ਦੇ ਸ਼ੈੱਡ ਬਣਾਏ ਗਏ ਸੀ ਇਸ ਤਰ੍ਹਾਂ ਦੇ ਟੈਂਪਰੇਰੀ ਘਰ ਜਿਹੜੇ ਉਹ ਬਣਾਏ ਗਏ ਸੀ ਜਿਨ੍ਹਾਂ ਨੂੰ ਤੇ ਜੀਸੀਬੀ ਮਸ਼ੀਨਾਂ ਪਟ ਰਹੀਆਂ ਨੇ 1 ਸਾਲ ਤੋਂ ਵੱਧ ਸਮਾਂ ਹੋ ਗਿਆ ਸੀ ਪੱਕੇ ਮੋਰਚੇ ਨੂੰ ਔਰ ਘਰ ਦੇਖੋ ਇਧਰ ਦੇਖੋ ਮੋਟਰਸਾਈਕਲ ਖੜਾ ਵਿੱਚ ਮੋਟਰਸਾਈਕਲ ਅੰਦਰ ਖੜਾ ਕਿਉਂਕਿ ਔਰ ਮੋਟਰਸਾਈਕਲ ਨੂੰ ਨੁਕਸਾਨ ਵੀ ਪਹੁੰਚਿਆ ਕਿਉਂਕਿ ਜਦੋਂ ਕੱਲ ਤੋੜਿਆ ਗਿਆ ਹੋਵੇਗਾ ਸ਼ੈੱਡ ਤਾਂ ਉਸ ਵੇਲੇ ਇਸ ਦਾ ਵੀ ਥੋੜਾ ਨੁਕਸਾਨ ਹੋਇਆ ਤਾਂ ਇਹ ਤਸਵੀਰਾਂ ਸਮਾਨ ਅੰਦਰ ਉਸੇ ਤਰ੍ਹਾਂ ਪਿਆ ਦੇਖੋ ਅੰਦਰ ਕੂਲਰ ਪਏ ਨੇ ਅੰਦਰ ਕਿਉਂਕਿ ਸਰਦੀ ਲੰਗੀ ਹੈ ਤਾਂ ਪਾਣੀ ਗਰਮ ਕਰਨ ਦੇ ਲਈ ਜੇ ਟੈਂਪਰੇਰੀ ਗੀਜ਼ਰ ਕਹਿ ਲਈਏ ਪੱਠੀ ਕਹਿ ਲਈਏ ਉਹ ਆ ਤਾਂ ਅੰਦਰ ਇੱਕ ਛੋਟਾ ਜਿਹਾ ਜਨਰੇਟਰ ਪਿਆ ਡਿਸ਼ ਲੱਗੀ ਹੋਈ ਆ ਤਾਂ ਜ਼ਾਹਿਰ ਜੀ ਗੱਲ ਹੈ ਇੱਥੇ LED ਵੀ ਅੰਦਰ ਲੱਗੀ ਹੋਏਗੀ ਤਾਂ ਇਹ ਡਿਸ਼ ਲੱਗੀ ਆ ਅੰਦਰ ਪੂਰਾ ਸਮਾਨ ਕੱਪੜੇ ਖਿਲਰੇ ਹੋਏ ਨੇ ਤਾਂ ਜਿਹੜੇ ਲੋਕ ਗੈਰਰੇ ਹੋਣਗੇ ਉਹਨਾਂ ਦੇ ਕੱਪੜੇ ਸਮਾਨ ਜਿਹੜਾ ਪੂਰੀ ਤਰ੍ਹਾਂ ਖਿਲਰ ਰਿਹਾ ਕਿਉਂਕਿ ਉਸੇ ਤਰ੍ਹਾਂ ਦੇਖੋ ਕਿਉਂਕਿ ਸ਼ਾਮ ਤੱਕ ਦੁਪਹਿਰ ਤੱਕ ਇੱਥੇ ਹੀ ਗਏ ਸੀ ਔਰ ਇੱਕ ਘਰ ਵਾਲਾ ਸਾਰਾ ਪ੍ਰਬੰਧ ਇੱਥੇ ਕੀਤਾ ਗਿਆ ਸੀ ਪਰ ਹੁਣ ਕਿਉਂਕਿ ਜਦੋਂ ਇੱਕਦਮ ਪੁਲਿਸ ਦਾ ਐਕਸ਼ਨ ਸ਼ੁਰੂ ਹੋਇਆ ਤਾਂ ਇਸੇ ਤਰ੍ਹਾਂ ਛੱਡ ਕੇ ਕਿਸਾਨਾਂ ਨੇ ਜਾਂਦੇ ਤੋਂ ਪੂਤ ਕੀਤਾ ਜਾਂ ਫਿਰ ਕਿਸਾਨਾਂ ਨੂੰ ਪੁਲਿਸ ਨੇ ਆਪਣੀ ਗ੍ਰਿਫਤ ਦੇ ਵਿੱਚ ਲੈ ਲਿਆ ਤਾਂ ਅਜੇਹੇ ਦੇ ਵਿੱਚ ਸਮਾਨ ਉਸੇ ਤਰ੍ਹਾਂ ਇਨਾ ਟੈਂਪਰੇਰੀ ਘਰਾਂ ਦੇ ਅੰਦਰ ਮੌਜੂਦ ਸੀ ਜਿਸ ਨੂੰ ਇੱਕ ਮਲਵੇ ਦਾ ਰੂਪ ਹੁਣ ਦਿੱਤਾ ਜਾ ਰਿਹਾ ਤਾਂ ਇਹ ਤਸਵੀਰਾਂ ਸਮਾਨ ਦੇਖੋ ਅੰਦਰ ਤੁਸੀਂ ਇੱਧਰ ਦੇਖੋ ਇਹ ਕੂਲਰ ਨਜ਼ਰ ਆ ਰਿਹਾ ਇਹ ਤੁਹਾਨੂੰ ਡਿਸ਼ ਨਜ਼ਰ ਆ ਰਹੀ ਹੈ ਜਨਰੇਟਰ ਅੰਦਰ ਪਿਆ ਛੋਟਾ ਜਿਹਾ ਪੱਠੀ ਪਈ ਆ ਉਰਥਮਾਨ ਗੱਦੇ ਪੈਣੇ ਅੰਦਰ ਮੰਜੇ ਸੀ ਕੱਪੜੇ ਤੱਕ ਤੁਸੀਂ ਦੇਖੋ ਕਿਦਾਂ ਖਿਲਰੇ ਹੋਏ ਨੇ ਤਾਂ ਇਹ ਤਸਵੀਰ ਹੈ ਜੀ ਇਸ ਰਲੇ ਸ਼ੀਸ਼ਾ ਇਹ ਸ਼ੀਸ਼ਾ ਜਿਹੜਾ ਹੈਗਾ ਇੱਥੇ ਲੱਗਾ ਹੋਇਆ ਹੈ ਇੱਥੇ ਕਿਸਾਨ ਤਿਆਰ ਹੁੰਦੇ ਹੋਣਗੇ ਤਾਂ ਇਹ ਤਸਵੀਰਾਂ ਤੁਹਾਡੇ ਸਾਹਮਣੇ ਸ਼ੰਭੂ ਬਾਰਡਰ ਤੇ ਇੱਕ ਵਾਰ ਫਿਰ ਤੋਂ ਆਪਰੇਸ਼ਨ ਜਿਹੜਾ ਸ਼ੁਰੂ ਕੀਤਾ ਪੁਲਿਸ ਨੇ ਦੂਰ ਤੱਕ ਨਜ਼ਰ ਮਾਰੋ ਰਜਿੰਦਰ ਅੱਕਰ ਦੂਰ ਤੱਕ ਤਸਵੀਰ ਦਿਖਾਇਓ ਤਾਂ ਇਹ ਦੂਰ ਤੱਕ ਦੀ ਤਸਵੀਰ ਤੁਹਾਨੂੰ ਸ਼ੰਭੂ ਬਾਰਡਰ ਵਾਲੇ ਪਾਸੇ ਹੀ ਤਸਵੀਰ ਇੱਥੋਂ ਦਿਖਾਉਣ ਦੀ ਕੋਸ਼ਿਸ਼ ਕਰਦੇ ਆਂ ਮੇਕੋ ਜਿੰਦ ਵਿੱਚ ਤੋੜ ਰਹੀ ਹੈ ਉਵੇਂ ਅੱਗੇ ਵਧ ਰਹੇ ਨੇ ਇਸ ਜੇਸੀ ਵੀ ਮਸ਼ੀਨਾਂ ਨੂੰ ਅੱਗੇ ਵਧਾਇਆ ਜਾ ਰਿਹਾ ਤਾਂ ਤੁਹਾਨੂੰ ਅੱਗੇ ਕੋਸ਼ਿਸ਼ ਕਰਦੇ ਹੋ ਤੇ ਰਜਿੰਦਰ ਇੱਕ ਲੌਂਗ ਸ਼ਾਟ ਦਿਖਾਉਣ ਦੀ ਕੋਸ਼ਿਸ਼ ਕਰੋ ਦੂਰ ਤੱਕ ਤਾਂ ਇਹ ਦੇਖੋ ਸਾਹਮਣੇ ਦੂਰ ਤੱਕ ਤੁਹਾਨੂੰ ਦੇਖੋ ਅਸੀਂ ਪੁਲ ਦੇ ਉੱਪਰਲੇ ਹਿੱਸੇ ਤੇ ਆ ਤਾਂ ਸਾਹਮਣੇ ਵਾਲੇ ਪਾਸੇ ਉਹ ਹਰਿਆਣੇ ਵਾਲਾ ਬੈਰੀਕੇਡ ਆ ਜਿੱਤੋਂ ਦੀ ਤਸਵੀਰें ਸਾਹਮਣੇ ਹਰਿਆਣੇ ਵਾਲਾ ਬੈਰੀਕੇਡ ਨਜ਼ਰ ਆਇਆਗਾ ਇੱਥੋਂ ਤੁਹਾਨੂੰ ਤਾਂ ਉੱਥੋਂ ਤੱਕ ਜਿਹੜੇ ਟਰੈਕਟਰ ਟਰਾਲੀਆਂ ਖੜੇ ਨੇ ਉਹਨਾਂ ਸਭ ਨੂੰ ਉਹਨਾਂ ਹਟਾਇਆ ਜਾ ਰਿਹਾ ਜਿਹੜੇ ਰਸਤੇ ਦੇ ਵਿੱਚ ਜਿੰਨੇ ਵੀ ਕੁਝ ਚੀਜ਼ਾਂ ਬਣੀਆਂ ਨੇ ਕੁਝ ਛੱਡ ਬਣੇ ਨੇ ਕੁ ਟੈਂਪਰੇਰੀ ਘਰ ਬਣੇ ਨੇ ਉਹਨਾਂ ਸਭ ਨੂੰ ਮਲਵੇ ਦਾ ਰੂਪ ਆ ਜਿਹੜਾ ਉਹ ਦਿੱਤਾ ਜਾ ਰਿਹਾ ਕਿਉਂਕਿ ਸਮਾਨ ਕੱਢਣ ਤੱਕ ਦਾ ਮੌਕਾ ਨਹੀਂ ਮਿਲਿਆ ਨਹੀਂ ਦਿੱਤਾ ਗਿਆ ਤਾਂ ਜਿਹੇ ਦੇ ਵਿੱਚ ਜੋ ਵੀ ਸਮਾਨ ਜੋ ਵੀ ਅੰਦਰ ਚੀਜ਼ਾਂ ਪਈਆਂ ਸੀ ਉਹ ਸਭ ਇੱਕ ਮਲਵੇ ਦਾ ਰੂਪ ਧਾਰਨ ਕਰ ਰਹੀਆਂ ਨੇ ਤੁਸੀਂ ਦੇਖੋ ਸਾਹਮਣੇ ਇਹ ਬੈੱਡ ਬਣਾਏ ਗਏ ਸੀ ਕਿਸਾਨਾਂ ਦੇ ਵੱਲੋਂ ਉਹ ਜਿਹੜੇ ਨੇ ਉਹ ਵੀ ਇਸੇ ਮਲਵੇ ਦਾ ਰੂਪ ਧਾਰਨ ਕਰ ਰਹੇ ਨੇ ਕਿਉਂਕਿ ਹਾਈਵੇ ਸਾਫ ਕਰਨ ਦੇ ਲਈ ਇਹ ਆਪਰੇਸ਼ਨ ਚ ਲਾਇਆ ਜਾ ਰਿਹਾ ਹੈ ਪੁਲਿਸ ਦੇ ਵੱਲੋਂ ਵੱਡੇ ਵੱਡੀਆਂ ਮਸ਼ੀਨਾਂ ਵੱਡੇ ਵੱਡੇ ਬਲਡੋజర్ ਲੈ ਕੇ ਜੀਐਸਬੀ ਮਸ਼ੀਨਾਂ ਲੈ ਕੇ ਪੁਲਿਸ ਜਿਹੜੀ ਹੈ ਇੱਥੇ ਪਹੁੰਚੀ ਹੈ ਤਾਂ ਇਹ ਤਸਵੀਰ ਨਪਿੰਦਰ ਹਾਈ ਨੇ ਕਲੀਅਰ ਕੀਤਾ ਜਾ ਰਿਹਾ ਹੈ ਤਸਵੀਰਾਂ ਅਸੀਂ ਦੇਖ ਪਾ ਰਹੇ ਹਾਂ ਕਿਸਾਨ ਇੱਥੇ ਮੌਜੂਦ ਨਹੀਂ ਹੈ ਜਿਸ ਲਈ ਕਿਦਾ ਐਕਸ਼ਨ ਬੀਤੇ ਕੱਲ ਸ਼ਾਮ ਨੂੰ ਵੇਖਣ ਨੂੰ ਮਿਲਿਆ ਸੀ ਕਿ ਪੁਲਿਸ ਦੀ ਨਫਰੀ ਐਜ਼ ਇਟ ਇਜ਼ ਹੀ ਉਸੇ ਤਰੀਕੇ ਨਾਲ ਇੱਥੇ ਵੇਖੀ ਜਾ ਸਕਦੀ ਹੈ ਦੇਖੋ ਬਿਲਕੁਲ ਮੈਂ ਜਿਸ ਤਰ੍ਹਾਂ ਜ਼ਿਕਰ ਕਰ ਰਿਹਾ ਸੀ ਪੁਲਿਸ ਹਰ ਪਾਸੇ ਵੱਡੀ ਗਿਣਤੀ ਚ ਮੌਜੂਦ ਆ ਔਰ ਪੁਲਿਸ ਨੇ ਵਕ ਵਕ ਥਾਵਾਂ ਤੇ ਪੁਲਿਸ ਨੇ ਜਿਹੜੀ ਆਪਣੀ ਨਫਰੀ ਇਕੱਠੀ ਕੀਤੀ ਹੋਈ ਆ ਤਾਂ ਥੋੜੇ ਥੋੜੇ ਮੁਲਾਜ਼ਮ ਜਿਹੜੇ ਵੱਖਰੇ ਵੱਖਰੇ ਥਾਵਾਂ ਤੇ ਆਪਰੇਸ਼ਨ ਚਲਾ ਰਹੇ ਨੇ ਤਾਂ ਦੇਖੋ ਜਿੱਦਾਂ ਹੀ ਜ਼ਮਾਨ ਛੱਡ ਭੰਦੇ ਆ ਗਿਆ ਤਾਂ ਸਮਾਨ ਚੱਕਣ ਸਮਾਨ ਉਸ ਪਾਸੇ ਕਰਨ ਦੇ ਲਈ ਇਹ ਜਿਹੜੇ ਹੈਗੇ ਆ ਲੇਬਰ ਕਹ ਲਈਏ ਉਹ ਬੁਲਾਈ ਗਈ ਆ ਇਹ ਨਾਲ ਦੀ ਨਾਲ ਇਥੋਂ ਸਮਾਨ ਚੱਕਿਆ ਜਾ ਰਿਹਾ ਤਾਂ ਪੁਲਿਸ ਦੀ ਨਫਰੀ ਤੁਹਾਨੂੰ ਦਿਖਾ ਦਿੰਦੇ ਆ ਤਕੋ ਇਧਰ ਪੁਲਿਸ ਦੀ ਨਫਰੀ ਮੌਜੂਦ ਹੈ ਜਿੱਥੇ-ਜਿੱਥੇ ਬੰਦੋਲਰ ਚੱਲ ਰਿਹਾ ਉੱਥੇ-ਉੱਥੇ ਪੁਲਿਸ ਦੇ ਮੁਲਾਜ਼ਮ ਜਿਹੜੇ ਨੇ ਉਹ ਤਾਇਨਾਤ ਕੀਤੇ ਗਏ ਨੇ ਔਰ ਸਭ ਤੋਂ ਔਰਤੇ ਵੱਡੀ ਗਿਣਤੀ ਦੇ ਵਿੱਚ ਕਿਉਂਕਿ ਰੱਤੀ ਉਸੇ ਦੇਖਿਆ ਸੀ ਕਈ ਜ਼ਿਲ੍ਹਿਆਂ ਦੇ ਜਿਹੜੇ ਐਸਐਸਪੀ ਤੱਕ ਨੇ ਉਹ ਇੱਥੇ ਨਜ਼ਰ ਆ ਰਹੇ ਸੀ ਡੀਏਜੀ ਤੱਕ ਇੱਥੇ ਨਜ਼ਰ ਆਏ ਤਾਂ ਹੁਣ ਇੱਕ ਵਾਰੀ ਫਿਰ ਤੋਂ ਪੁਲਿਸ ਆਪਣੇ ਤਾਮਝਾਮ ਦੇ ਨਾਲ ਇੱਥੇ ਪਹੁੰਚੀ ਹੈ ਤਾਂ ਜਿਹੜਾ ਜੋ ਵੀ ਇੱਥੇ ਸਵੇਲੇ ਬਣੇ ਹੋਏ ਨੇ ਟੈਂਪਰੇਰੀ ਘਰ ਬਣੇ ਹੋਏ ਸੀ ਸਭ ਨੂੰ ਹਟਾਇਆ ਜਾ ਰਿਹਾ ਕਿਉਂਕਿ ਜਦੋਂ ਦਿੱਲੀ ਵਾਲਾ ਧਰਨਾ ਖਤਮ ਹੋਇਆ ਸੀ ਤਾਂ ਉੱਥੋਂ ਕਿਸਾਨ ਆਪੋ ਆਪਣਾ ਸਮਾਨ ਸਮੇਟ ਕੇ ਲੈ ਕੇ ਆਏ ਸੀ ਆਪੋ ਆਪਣਾ ਸਮਾਨ ਚੱਕ ਕੇ ਲੈ ਆਏ ਸੀ ਉਹਨਾਂ ਨੇ ਆਪਣਾ ਧਰਨਾ ਖਤਮ ਕੀਤਾ ਸੀ ਆਪਣੇ ਸ਼ੈੱਡ ਜਿਹੜੇ ਉਹ ਖੁਦ ਉੱਥੋਂ ਹਟਾ ਲਏ ਸੀ ਪਰ ਇੱਥੇ ਤਸਵੀਰ ਅਲੱਗ ਹੈ ਕਿਉਂਕਿ ਇੱਥੇ ਪੁਲਿਸ ਨੇ ਆਪਣਾ ਆਪਰੇਸ਼ਨ ਸ਼ੁਰੂ ਕੀਤਾ ਤਾਂ ਕਿਸੇ ਨੂੰ ਸ਼ੈੱਡ ਇੱਥੋਂ ਖੋਲਣ ਦਾ ਟਾਈਮ ਨਹੀਂ ਮਿਲਿਆ ਅੰਦਰੋਂ ਸਮਾਨ ਚੱਕਣ ਦਾ ਟਾਈਮ ਨਹੀਂ ਮਿਲਿਆ ਤੁਸੀਂ ਦੇਖੋ ਪੱਖੇ ਨਜ਼ਰ ਆ ਰਹੇ ਨੇ ਦੇਖੋ ਇੱਕ ਸਟੈਂਡਿੰਗ ਫੈਨ ਜਿਹੜਾ ਉਹ ਨਜ਼ਰ ਆ ਰਿਹਾ ਕਿਸਾਨੀ ਝੰਡੇ ਤੁਸੀਂ ਦੇਖੋ ਤਾਂ ਇਹ ਤਸਵੀਰਾਂ ਤੇ ਲਾਈਵ ਤਸਵੀਰਾਂ ਤੁਸੀਂ ਵੇਖ ਪਾ ਰਹੇ ਕਿ ਕਿਸੇ ਕਨਾਲ ਸ਼ੰਭੂ ਬਾਰਡਰ ਤੇ ਪੁਲਿਸ ਦਾ ਐਕਸ਼ਨ ਲਗਾਤਾਰ ਜਾਰੀ ਹੈ ਪੁਲਿਸ ਦੀ ਨਫਰੀ ਐਜ਼ ਇਟ ਇਜ਼ ਉੱਥੇ ਵੇਖੀ ਜਾ ਸਕਦੀ ਹੈ ਰੈਪਿਡ ਐਕਸ਼ਨ ਫੋਰਸ ਦੀਆਂ ਟੀਮਾਂ ਮੌਕੇ ਤੇ ਮੌਜੂਦ ਨੇ ਪੰਜਾਬ ਪੁਲਿਸ ਦੇ ਮੁਲਾਜ਼ਮ ਮੌਕੇ ਤੇ ਮੌਜੂਦ ਨੇ ਜੀਸੀਪੀ ਮਸ਼ੀਨਾਂ ਦੇ ਨਾਲ ਉਹ ਪੂਰਾ ਹਾਈਵੇ ਕਲੀਅਰ ਕਰਨ ਦੀ ਕੋਸ਼ਿਸ਼ ਜੋ ਹੈ ਪੰਜਾਬ ਪੁਲਿਸ ਦੇ ਵੱਲੋਂ ਲਗਾਤਾਰ ਜਾਰੀ ਹੈ ਮੇਰੇ ਸਹੋਬੀ ਕਿੰਨਾ ਬਰਾਦ ਤਬਾਹ ਲਾਈ ਦੇਖੋ ਅੰਦਰ ਭਾਂਡੇ ਪਏ ਨੇ ਤੁਸੀਂ ਦੇਖੋ ਬਿਜਲੀ ਵਾਲੇ ਪਲੱਗ ਪਏ ਨੇ ਆ ਦੇਖੋ ਚਾਹ ਵਾਲੀ ਕੇਤਲੀ ਪਈ ਹੈ ਤੁਸੀਂ ਇੱਥੋਂ ਦਾਦਾ ਲਾ ਸਕਦੇ ਕਿ ਇੱਕ ਘਰ ਟੈਂਪਰੇਰੀ ਘਰ ਦਾ ਕੰਮ ਲਿਆ ਜਾ ਰਿਹਾ ਸੀ ਇਸੋਂ ਪਰ ਹੁਣ ਸਭ ਕੁਝ ਤਹਿਸ ਨਹਿਸ ਹੋ ਗਿਆ ਤੁਸੀਂ ਦੇਖੋ ਜੁੱਤੇ ਪਏ ਨੇ ਕਿਸੇ ਕਿਸਾਨ ਦੇ ਜੁੱਤੇ ਚੱਪਲਾਂ ਥਾਲੀਆਂ ਪਈਆਂ ਨੇ ਜਿੱਦ ਰੋਟੀ ਖਾਂਦੇ ਹੋਣਗੇ ਔਰ ਦੇਖੋ ਗਲੂਕੋਜ਼ ਦਾ ਡੱਬਾ ਆ ਦੇਖੋ ਕੇਤਲੀਆਂ ਚਾਹ ਵਾਲੀਆਂ ਆ ਦੇਖੋ ਕਿਤਨ ਫੈਨ ਆਪਾਂ ਜਿਹਨੂੰ ਆਪਾਂ ਕਹਿ ਲੈਂਦੇ ਆ ਛੋਟਾ ਫੈਨ ਵੱਡਾ ਪੱਖਾ ਜਿਹੜਾ ਹੈਗਾ ਵੱਡਾ ਫੈਨ ਪਿਆ ਮੇਜ ਟੁੱਟ ਗਿਆ ਤਾਂ ਇਹ ਵਾਟਰ কুলਰ ਦੇਖੋ ਵਾਟਰ কুলਰ ਹੀਟਰ ਕਹਿ ਲੋ ਜੀ ਚਾਹ ਪਾਣੀ ਬਣਾਉਂਦੇ ਹੋਣੇ ਆ ਗੈਸ ਗੈਸ ਵਾਲੀ ਪੱਠੀ ਆ ਦੇਖੋ ਗੈਸ ਵਾਲੀ ਪੱਠੀ ਆ ਤਾਂ ਇਹਦੇ ਤੇ ਚਾਹ ਪਾਣੀ ਬਣਾਉਂਦੇ ਹੋਣਗੇ ਆ ਦੇਖੋ ਤਾਂ ਸਿਲੰਡਰ ਇੱਥੋਂ ਖੋਲਿਆ ਹੋਇਆ ਤਾਂ ਇਹ ਤਸਵੀਰਾਂ ਨੇ ਜੀ ਆ ਦੇਖੋ ਤਾਂ ਇਸੇ ਤਰ੍ਹਾਂ ਜੋ ਕੁਝ ਵੀ ਸਮਾਨ ਅੰਦਰ ਪਿਆ ਸੀ ਉਹ ਇੱਕ ਮਲਵੇ ਦਾ ਰੂਪ ਆ ਜਿਹੜਾ ਉਹ ਧਾਰਨ ਕਰ ਰਿਹਾ ਜਿਵੇਂ ਜਿਵੇਂ ਪੁਲਿਸ ਦਾ ਆਪਰੇਸ਼ਨ ਚੱਲ ਰਿਹਾ ਕਿਉਂਕਿ ਬਲਡੋਜ਼ਰ ਜਦੋਂ ਕੋਈ ਚੀਜ਼ ਪਛਾਣ ਕੇ ਦਾ ਬਲਡੋਜ਼ਰ ਨੇ ਕਾਰਵਾਈ ਨਹੀਂ ਕਰਨੀ ਬਣੇ ਤਣੇ ਜਿਵੇਂ ਕਿਸੇ ਦੇ ਖੜੇ ਘਰ ਦੇ ਉੱਤੇ ਬਲਡੋਜ਼ਰ ਚੱਲਿਆ ਹੋਵੇ ਉਹੀ ਤਸਵੀਰ ਇੱਥੇ ਨਜ਼ਰ ਆ ਰਹੀ ਹੈ ਕਿਉਂਕਿ ਬੇਸ਼ੱਕ ਇਹ ਟੈਂਪਰੇਰੀ ਕਰਨੇ ਪਰ ਕਰਨੇ ਤੁਸੀਂ ਤਾਂ ਦੂਰ ਦੀ ਤਸਵੀਰ ਦੇਖੋ ਹੂੰ ਦੇਖੋ ਇੱਥੇ ਤਿੰਨ ਸ਼ੈੱਡ ਸੀਗੇ ਹੁਣ ਇੱਥੇ ਤੁਹਾਨੂੰ ਕੁਝ ਵੀ ਨਜ਼ਰ ਨਹੀਂ ਆ ਰਿਹਾ ਤੇ ਜਿਸ ਤਰ੍ਹਾਂ ਲੱਗ ਰਿਹਾ ਹੈ ਕਿ ਪਹਿਲਾਂ ਇੱਕ ਪਾਸਾ ਸਾਫ਼ ਕੀਤਾ ਜਾ ਰਿਹਾ ਸੜਕ ਦਾ ਇੱਕ ਪਾਸੇ ਤੋਂ ਮਲਬਾ ਦੂਜੇ ਪਾਸੇ ਜਿਹੜਾ ਹੈਗਾ ਇਕੱਠਾ ਕੀਤਾ ਜਾ ਰਿਹਾ ਪਹਿਲਾਂ ਇੱਕ ਪਾਸਾ ਲੱਗਦਾ ਹੈ ਕਿ ਕਲੀਅਰ ਕੀਤਾ ਜਾਵੇਗਾ ਫਿਰ ਦੂਜੀ ਸੜਕ ਵਾਲੇ ਪਾਸੇ ਸ਼ਾਇਦ ਆਪਰੇਸ਼ਨ ਚ ਲਾਇਆ ਜਾਵੇ ਕਿ 1 ਬਾਈ 1 ਜਿਹੜਾ ਹੈਗਾ ਇੱਕ ਇੱਕ ਕਰਕੇ ਸੜਕ ਨੂੰ ਖੋਲਿਆ ਜਾਵੇ ਤਾਂ ਦੇਖੋ ਤੁਸੀਂ ਦੂਰ ਤੱਕ ਤੁਹਾਨੂੰ ਜਿੱਥੇ ਪਹਿਲਾਂ ਇੱਕ ਵੱਡੇ ਵੱਡੇ ਸ਼ੈੱਡ ਨਜ਼ਰ ਆਉਂਦੇ ਸੀ ਉੱਥੇ ਹੁਣ ਤੁਹਾਨੂੰ ਸਿਰਫ ਟਰੈਕਟਰ ਟਰਾਲੀਆਂ ਤਾਂ ਖੜੇ ਨਜ਼ਰ ਆ ਰਹੇ ਨੇ ਬਾਕੀ ਜਿਹੜੇ ਸ਼ੈੱਡ ਨੇ ਉਹਨਾਂ ਨੂੰ ਹਟਾ ਦਿੱਤਾ ਗਿਆ ਉਹਨਾਂ ਨੂੰ ਇੱਥੋਂ ਪੱਟ ਦਿੱਤਾ ਗਿਆ ਤਾ ਆਪਰੇਸ਼ਨ ਜਿਹੜਾ ਉਹ ਲਗਾਤਾਰ ਚੱਲ ਰਿਹਾ ਪੁਲਿਸ ਇੱਥੇ ਤਣਾਤ ਆ ਤਾਂ ਪੁਲਿਸ ਦੇ ਮੁਲਾਜ਼ਮ ਇੱਥੇ ਤਣਾਤ ਨੇ ਇਹ ਕਦੋਂ ਤੱਕ ਆਪਰੇਸ਼ਨ ਚੱਲਣਾ ਹੈ ਜੀ ਔਰ ਕੀ ਕਿਸਾਨ ਕੋਈ ਹੈਗੇ ਨੇ ਇੱਥੇ ਜਾਂ ਕਿਸਾਨ ਆ ਚੁੱਕੇ ਚਲੋ ਤੱਕ ਨਵਕਾਰ ਆ ਨਹੀਂ ਹੁੰਦਾ ਜੀ ਦੇਖੋ ਕਿਸਾਨ ਹਲੇ ਥੋੜੇ ਬੁੱਤੇ ਹੈਗੇ ਨੇ ਜਾਂ ਨਹੀਂ ਇੱਥੇ ਕਿਸਾਨ ਚਲੇ ਗਏ ਜੀ ਜਿਹੜੇ ਕੋਈ ਕੋਈ ਆਪਦੀ ਮਨਸ਼ਾ ਨਾਲ ਕੋਈ ਸਮਾਨ ਲੈ ਕੇ ਵੀ ਗਏ ਆ ਜਾਂ ਸਾਰਾ ਕੁਝ ਉਵੇਂ ਪਿਆ ਆਪਣਾ ਲਜਾਈ ਜਾ ਰਹੇ ਆ ਟਰੈਕ ਵੀ ਲੈ ਗਏ ਆ ਹੁਣ ਬਿਲ ਜਾ ਰਹੇ ਜੇ ਕੋਈ ਹੁਣ ਕਿਸਾਨ ਇੱਥੋਂ ਆਪਣਾ ਸਮਾਨ ਲੈ ਜਾਣਾ ਚਾਵੇ ਕਿਉਂਕਿ ਮਲਬੇ ਦਾ ਹੀ ਢੇਰ ਬਣ ਰਿਹਾ ਸਕਦਾ ਕੋਈ ਇਤਰਾਜ਼ ਨਹੀਂ ਕਰ ਸਕਦਾ ਤਾਂ ਕਹਿੰਦੇ ਨੇ ਜੀ ਜੇ ਕੋਈ ਆਪਣਾ ਸਮਾਨ ਲੈ ਜਾਣਾ ਚਾਵੇ ਤਾਂ ਉਹ ਲਿਜਾ ਸਕਦਾ ਤੁਸੀਂ ਇੱਧਰ ਦੇਖੋ ਆਹ ਤਸਵੀਰ ਤਾਂ ਬਲਡੋਜ਼ਰਾਂ ਜਾਂ ਜੀਸੀਬੀ ਆ ਗਈ ਹੈ ਜੀ ਤਾਂ ਇਹ ਬੇਸਕਿਉਂਕਿ ਟਰਾਲੀਆਂ ਨੇ ਹੂੰ ਟਰਾਲੀਆਂ ਦੇ ਘਰ ਬਣਾਏ ਹੋਏ ਨੇ ਇਹਨੂੰ ਸ਼ਾਇਦ ਜ਼ਿਆਦਾ ਨੁਕਸਾਨ ਨਾ ਪਹੁੰਚੇ ਪਰ ਅੰਦਰ ਦੇਖੋ ਤੁਸੀਂ ਦੇਖੋ ਪੂਰਾ ਘਰ ਵਾਲਾ ਮਾਹੌਲ ਆ ਅੰਦਰ ਵੱਡਾ ਫ੍ਰੀਜ਼ਰ ਪਿਆ ਇਹ ਬਲਵਾਂਸਿੰਗ ਬਹਿਰਾਮਕੇ ਦਾ ਦਫ਼ਤਰ ਸੀ ਜਦੋਂ ਅਸੀਂ ਕਵਰੇਜ ਕਰਨ ਆਉਂਦੇ ਸੀ ਉੱਥੇ ਅਕਸਰ ਆਉਂਦੇ ਸੀ ਏਸੀ ਲੱਗਾ ਹੋਇਆ ਸਾਹਮਣੇ ਤਾਂ ਇਹ ਤੁਹਾਨੂੰ ਅੱਗੇ ਦੀਆਂ ਤਸਵੀਰਾਂ ਦਿਖਾ ਦਿੰਦੇ ਆ ਕਿਉਂਕਿ ਇੱਥੇ ਚਾਰੇ ਪਾਸੇ ਤਿੰਨ ਟਰਾਲੀਆਂ ਜਿਹੜੀਆਂ ਨੇ ਉਹ ਲਾਈਆਂ ਗਈਆਂ ਨੇ ਇਸ ਕਰਕੇ ਇਹ ਜਿਹੜਾ ਹੈਗਾ ਸ਼ਾਇਦ ਇਹਦਾ ਬਹੁਤਾ ਨੁਕਸਾਨ ਨਾ ਹੋਵੇ ਪਰਿੰਦਰ ਅੰਦਰ ਆਜੋ ਪਰ ਇੱਥੇ ਤੁਹਾਨੂੰ ਤਸਵੀਰ ਦਿਖਾਉਣੀ ਆ ਦੇਖੋ ਇਹ ਬਲਵਾਂਸਿੰਗ ਬਹਿਰਾਮਕੇ ਦਾ ਦਫ਼ਤਰ ਸੀ ਇਹ ਪੂਰੀ ਰਸੋਈ ਆ ਔਰ ਦੇਖੋ ਸਾਰੇ ਭਾਂਡੇ ਢਿੰਡੇ ਪਏ ਨੇ ਵੱਡੇ ਵੱਡੇ ਜਿਹੜੇ ਧਾਵੇਂ ਪਏ ਨੇ ਔਰ ਤਸਵੀਰਾਂ ਦੇਖੋ ਸਬਜੀ ਪਈ ਆ ਦੇਖੋ ਚਕਲਾ ਵੇਲਣਾ ਸ਼ਾਮ ਦੀ ਰੋਟੀ ਦੀ ਤਿਆਰੀ ਕਰਨ ਵਾਂਗੂੰ ਜਿੱਦਾਂ ਥੋੜਾ ਜਿਹਾ ਸਮਾਨ ਪਿਆ ਤਾਂ ਇਹ ਤਸਵੀਰਾਂ ਦੇਖੋ ਦਾਲ ਆ ਦੇਖੋ ਦਾਲ ਕਿਉਂਕਿ ਪ੍ਰਸ਼ੰਦਰਾਂ ਡੁੱਲੀ ਵੀ ਹੋਏਗੀ ਇੱਥੇ ਜੋ ਪੁਲਿਸ ਨੇ ਕਾਰਵਾਈ ਕੀਤੀ ਹੋਣੀ ਇੱਥੇ ਦੇਖੋ ਐਸ ਪਾਸੇ ਰਜਿੰਦਰ ਲਿਆਇਓ ਦੇਖੋ ਸਬਜੀ ਪਈ ਆ ਆਲੂ ਗੰਡੇ ਬਾਕੀ ਸਮਾਨ ਪਿਆ ਤਾਂ ਇੱਧਰ ਦੇਖੋ ਵੱਡਾ ਫ੍ਰੀਜਰ ਪਿਆ ਜੀ ਇਹ ਵੱਡਾ ਫ੍ਰੀਜਰ ਪਿਆ ਤਾਂ ਕਿਤਨੇ ਕਿਤੇ ਐਸੀਆਂ ਚੀਜ਼ਾਂ ਜੇ ਬਚਾਈਆਂ ਜਾ ਸਕਣ ਤਾਂ ਤ੍ਰਿਕ ਕੋ ਮਲਬੇ ਦਾ ਢੇਰ ਹੀ ਬਣ ਰਿਹਾ ਨੇ ਦੁੱਧ ਰੱਖਿਆ ਹੋਇਆ ਵਿੱਚ ਇਹਦੇ ਫ੍ਰੀਜਰ ਹੈ, ਵਾਟਰ ਗੁੰਡਰ ਪਿਆ, ਕੁਰਸੀਆਂ ਬੰਜੇ ਪਏ ਨੇ। ਇੱਧਰ ਵਾਸ਼ਿੰਗ ਮਸ਼ੀਨ ਪਈ ਆ। ਤੇ ਇਹ ਕਿਉਂਕਿ ਟੈਂਪਰੇਰੀ ਘਰ ਬਣਾਏ ਹੋਏ ਸੀਗੇ ਤਾਂ ਪੂਰੇ ਦਾ ਪੂਰਾ ਹੁਣ ਜਿਹੜਾ ਹੈਗਾ ਮਲਬੇ ਦਾ ਢੇਰ ਦੇ ਵਿੱਚ ਤਬਦੀਲ ਹੋ ਰਿਹਾ ਨੇ ਵਾਸ਼ਿੰਗ ਮਸ਼ੀਨ ਪਈ ਆ ਜੀ ਇਹ। ਤੇ ਪਾਣੀ ਵੀ ਵਿੱਚ ਥੋੜਾ ਜਿਹਾ ਹੈਗਾ ਹੋ ਸਕਦਾ ਕੱਪੜੇ ਧੋਣੇ ਹੋਣ। ਪਰ ਦੇਖੋ ਕਿਉਂਕਿ ਇਹਦੇ ਆਸ-ਪਾਸੇ ਟਰਾਲੀਆਂ ਲੱਗੀਆਂ ਤੁਹਾਨੂੰ ਮੈਂ ਇੱਕ ਚੀਜ਼ ਹੋਰ ਦੱਸ ਦਿਆਂ ਇਹ ਵੱਡੀ ਗੈਸ ਦੀ ਭੱਟੀ ਤੁਹਾਨੂੰ ਮੈਂ ਇੱਕ ਚੀਜ਼ ਹੋਰ ਦੱਸਣ ਦੀ ਕੋਸ਼ਿਸ਼ ਕਰਦਾ ਕਿ ਜੀ ਬੱਚਿਆ ਕੀ ਹੈ ਇਹਦੇ ਚਾਰੇ ਪਾਸੇ ਟਰਾਲੀਆਂ ਲੱਗੀਆਂ ਹੋਈਆਂ ਕਿਉਂਕਿ ਜਿਹੜਾ ਬਲਡوزر ਚੱਲ ਰਿਹਾ ਜਿੱਥੇ ਟੀਮ ਦੇ ਟੈਂਪਰੇਰੀ ਸ਼ੈੱਡ ਬਣੇ ਨੇ ਘਰ ਬਣੇ ਨੇ ਉਹਨਾਂ ਨੂੰ ਬਲਡوزر ਤੋੜ ਰਿਹਾ ਜਿਹੜਾ ਸਮਾਨ ਉਹਨਾਂ ਦੇ ਅੰਦਰ ਉਹਨੂੰ ਨਸ਼ਟ ਕਰ ਰਿਹਾ ਤਬਾਹ ਕਰ ਰਿਹਾ ਪਰ ਕਿਉਂਕਿ ਇੱਥੇ ਹੱਸਵੇਂ ਟਰਾਲੀਆਂ ਖੜੀਆਂ ਇਸ ਕਰਕੇ ਇਹ ਸੇਫ ਹੈ ਇਹ ਪੂਰੀ ਤਰ੍ਹਾਂ ਆਸ-ਪਾਸੇ ਸ਼ੈੱਡ ਬਣਿਆ ਹੋਣ ਕਰਕੇ ਇਹ ਸੁਰੱਖਿਅਤ ਹੈ ਇਹ ਸੁਰੱਖਿਅਤ ਹੈ ਇਹਦਾ ਨੁਕਸਾਨ ਨਹੀਂ ਹੋਵੇਗਾ ਕਿਉਂਕਿ ਆਸੇ-ਪਾਸੇ ਟਰਾਲੀਆਂ ਲੱਗੀਆਂ ਇਸ ਕਰਕੇ ਇੱਥੇ ਬਲਡوزر ਜਿਹੜਾ ਉਹ ਨਹੀਂ ਆਏਗਾ ਇੱਥੋਂ ਟਕਰ ਬਲਡوزر ਦੀ ਜਿਹੜੀ ਮਾਰ ਹੈ ਉਹ ਨਹੀਂ ਹੋਏਗੀ ਜੇ ਇੱਥੇ ਆਸੇ-ਪਾਸੇ ਟਰਾਲੀਆਂ ਨਾ ਲੱਗੀਆਂ ਹੁੰਦੀਆਂ ਤਾਂ ਇਹਦਾ ਨੁਕਸਾਨ ਜਿਹੜਾ ਹੁਣ ਅਸੀਂ ਏਸੀ ਲੱਗਾ ਹੋਇਆ ਰਜਿੰਦਰ ਦਿਖਾਓ ਇਹ ਦੇਖੋ ਇੱਥੇ ਏਸੀ ਲੱਗਾ ਹੋਇਆ ਤਾਂ ਪ੍ਰਬੰਧ ਤਾਂ ਕਿਉਂਕਿ ਘਰ ਵਾਂਗ ਇੱਥੇ ਕਿਸਾਨ ਰਹਿ ਰਹੇ ਸੀ ਆ ਲੱਗਦਾ ਹੈ ਕਿ ਲਾਈਟ ਹੈ ਕਿ ਕੀ ਹੈ ਨੇ ਇੰਡਕਸ਼ਨ ਹੈ ਜੀ ਇਹ ਚੁੱਲੇ ਦਾ ਕੰਮ ਹੈ ਜਿਹੜਾ ਬਿਜਲੀ ਵਾਲਾ ਚੁੱਲਾ ਤਾਂ ਇਹ ਤਸਵੀਰਾਂ ਇੱਥੇ ਲਗਾਤਾਰ ਆਪਰੇਸ਼ਨ ਜਿਹੜਾ ਉਹ ਜਾਰੀ ਹੈ ਤਾਂ ਵੱਡੀ ਗਿਣਤੀ ਵਿੱਚ ਜਿਹੜੇ ਲੇਬਰ ਆ ਉਹ ਵੀ ਇੱਥੇ ਕائنات ਹੈ ਤਾਂ ਇੱਥੇ ਕੁਝ ਵੀਰ ਵੀ ਇੱਥੇ ਨੇ ਭਾਈ ਜੀ ਤੁਸੀਂ ਕਿਸਾਨ ਹੋ ਜਾਂ ਨਹੀਂ ਅਸੀਂ ਕਹ ਹੈ ਕਿ ਕਿਸਾਨ ਹੈ ਜੀ ਪਰ ਅਸੀਂ ਨੌਕਰਾਂ ਜੀ ਹੋਏ ਜੀ ਤੁਸੀਂ ਆ ਸਫਾਈ ਭੇਣ ਚਾਏ ਨਹੀਂ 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 ਦੇਖੋ ਦੇਖੋ ਨਾ ਇਹ ਕਿਸਾਨ ਭਰਾਵਾਂ ਦਾ ਸਮਾਨ ਸਾਈਡ ਚ ਲਵਾ ਦਾਂਗੇ ਨਾ ਆਉਣਗੇ ਲੈ ਜਾਣਗੇ ਮਿੱਟੀ ਕਰਕੇ ਦੇਖ ਕੇ ਦੇਖਿਆ ਨਹੀਂ ਨਾ ਜਾਂਦਾ ਉਹ ਵੀ ਆਪਣੇ ਵੀਰ ਨੇ ਜੀ ਠੀਕ ਨਹੀਂ ਉਹ ਵੀ ਸਾਡੇ ਲਈ ਲੜ ਰਹੇ ਤੇ ਉਹ ਕਿਹੜਾ ਕਿਸੇ ਲਈ ਲੜ ਰਹੇ ਤੇ ਪਰ ਹੁਣ ਜਾਦੇ ਟਾਈਮ ਹੋ ਗਿਆ ਸਰਕਾਰਾਂ ਨਹੀਂ ਸੁਣੀ ਹੈਗੀ ਤੁਸੀਂ ਪ੍ਰਸ਼ਾਸਨ ਨੂੰ ਕਿਹਾ ਵੀ ਆ ਸਮਾਨ ਘੱਟੋ ਘੱਟ ਨਾ ਤੋੜਿਆ ਜਾਵੇ ਨਹੀਂ ਨਹੀਂ ਦੇਖੋ ਪ੍ਰਸ਼ਾਸਨ ਅੱਗੇ ਤਾਂ ਅਸੀਂ ਬੋਲ ਨਹੀਂ ਸਕਦੇ ਜੀ ਇਸਾ ਜਿੰਨੇ ਕਿ ਸਾਡੇ ਕੋਲ ਮਦਦ ਹੁੰਦੇ ਕੋਈ ਪੀੜੀ ਮੰਜਾ ਜੋ ਵੀ ਆ ਖੈਡ ਚ ਲਾਤਾ ਕੋ ਮੋਟਰਸਾਈਕਲ ਕਢਾ ਕੇ ਆਏ ਹੁਣ ਮੈਜਨਿਟਰ ਕਢਾ ਕੇ ਆਏ ਕਿਸੇ ਦਾ ਨੁਕਸਾਨ ਨਾ ਹੋਵੇ ਉਹ ਆਉਣਗੇ ਕਿਸਾਨਪੁਰਾ ਦੋ ਚਾਰ ਦਿਨ ਤੇ ਕਾਉਣਗੇ ਨਾ ਸਮਾਨ ਉੱਥੇ ਸਾਰਾ ਆਪਣਾ ਲੈ ਜਾਣਗੇ ਨਹੀਂ ਤਾਂ ਜੇ ਸੀਬੀ ਨੇ ਸਾਰਾ ਮਿੱਟੀ ਮਿੱਟੀ ਕਰ ਦੇਣਾ ਸਮਾਨ ਕਾਫੀ ਨਸ਼ਟ ਹੋ ਰਿਹਾ ਸਾਰਾ ਸਾਹਮਣੇ ਪਏ ਸਮਾਨ ਕਿਸਾਨਪੁਰਾ ਬਾਕੀ ਕਾਫੀ ਤਾਂ ਉਹਦੇ ਸਮਾਨ ਟੁੱਟ ਰਿਹਾ ਉਹ ਟੁੱਟੇ ਰਿਹਾ ਤੁਹਾਨੂੰ ਦਿਖੇ ਰਿਹਾ ਜੀ ਠੀਕ ਹੈ ਇਹਦੇ ਵਿੱਚ ਅਸੀਂ ਕੁਝ ਨਹੀਂ ਕਰੀ ਅਸੀਂ ਤਾਂ ਦੇਖੋ ਮਦਦ ਕਰਨ ਵਾਸਤੇ ਆਏ ਬੰਦੇ ਠੀਕ ਹੈ ਜੀ ਇਹ ਪਤਾ ਕੇ ਬਚਾਇਆ ਜਾ ਸਕੇ ਉਸ ਬਚਾਇਆ ਸਮਾਨ ਉੱਥੇ ਤੇ ਲੋਕਲ ਕਿਸਾਨ ਨੇ ਜੀ ਕਹਿੰਦੇ ਅੱਗੇ ਸਾਡੀ ਕੋਸ਼ਿਸ਼ ਇਹੀ ਹੈ ਕਿ ਜਿੰਨਾ ਕ ਸਮਾਨ ਕਿਸਾਨਾਂ ਦਾ ਬਚਾ ਸਕਦੇ ਆ ਉਸ ਨੂੰ ਬਚਾਇਆ ਜਾਵੇ ਕਿਉਂਕਿ ਜੇ ਕਿਸੇ ਚੀਜ਼ ਨੂੰ ਤੋੜ ਕੇ ਮਿੱਟੀ ਕਰਨਾ ਉਹਦਾ ਫਾਇਦਾ ਨਹੀਂ ਕਿਉਂਕਿ ਅੱਜ ਨਹੀਂ ਤਾਂ ਕੱਲ ਜਦੋਂ ਕਿਸਾਨ ਆਉਣਗੇ ਵਾਪਸ ਤੋ ਆਪ ਦਾ ਸਮਾਨ ਇੱਥੋਂ ਲਿਜਾ ਸਕਣਗੇ ਇਧਰ ਤੁਸੀਂ ਤਸਵੀਰ ਦੇਖੋ ਨਪਿੰਦਰ ਤੁਸੀਂ ਮੌਕੇ ਤੇ ਮੌਜੂਦ ਹੋ ਲਾਈ ਤਸਵੀਰਾਂ ਸਾਨੂੰ ਵਖਾ ਰਹੇ ਹੋ ਕੀ ਕੁਝ ਤੁਹਾਨੂੰ ਲੱਗਦਾ ਹੈ ਕਿ ਕਦੋਂ ਤੱਕ ਆ ਪੂਰਾ ਰਸਤਾ ਕਲੀਅਰ ਹੋ ਜਾਏਗਾ ਕਿਉਂਕਿ ਵੱਡੇ ਤਾਦਾਦ ਚ ਹੋਣੇ ਵੀ ਇੱਥੇ ਟਰੈਕਟਰ ਟਰਾਲੀਆਂ ਵੇਖੀਆਂ ਜਾ ਸਕਦੀਆਂ ਟਰੈਕਟਰ ਟਰਾਲੀਆਂ ਨੂੰ ਕਲੀਅਰ ਕਰਕੇ ਇਹਨਾਂ ਨੂੰ ਕਿੱਥੇ ਲੈ ਕੇ ਜਾਇਆ ਜਾ ਰਿਹਾ ਹੈ ਸਰਜੂ ਦੇਖੋ ਇਹ ਤਾਂ ਹੁਣ ਜਿਵੇਂ ਆਪਰੇਸ਼ਨ ਚੱਲ ਰਿਹਾ ਜਿੱਦਾਂ ਮੈਂ ਪਹਿਲਾਂ ਜ਼ਿਕਰ ਕੀਤਾ ਸੀ ਕਿ ਅੱਜ ਸਵੇਰ ਤੋਂ ਇੱਥੇ ਕੰਮ ਕੋਈ ਬਹੁਤਾ ਨਹੀਂ ਸੀ ਚੱਲ ਰਿਹਾ ਹੁਣ ਥੋੜਾ ਜਿਹਾ ਪੁਲਿਸ ਐਕਟਿਵ ਹੋਈ ਆ ਰਸਤਾ ਕਲੀਅਰ ਕਰਨ ਵਾਲੇ ਪਾਸੇ ਲੱਗੀ ਆ ਪਰ ਹਲੇ ਵੀ ਟਰੈਕਟਰ ਟਰਾਲੀਆਂ ਜਿੱਦਾਂ ਪਹਿਲਾਂ ਖਬਰ ਆਈ ਸੀ ਕਿ ਟਰੈਕਟਰ ਟਰਾਲੀਆਂ ਕਿਸੇ ਯਾਰਡ ਦੇ ਵਿੱਚ ਲੈ ਕੇ ਦੇਖੋ ਮੈਂ ਜਿੰਨਾ ਦੇਖ ਪਾਇਆ ਟਰੈਕਟਰ ਟਰਾਲੀਆਂ ਉਸੇ ਤਰ੍ਹਾਂ ਇੱਥੇ ਖੜੇ ਕੁਝ ਕੁ ਲੈ ਕੇ ਗਏ ਹੋਣਗੇ ਜ਼ਿਆਦਾ ਨਹੀਂ ਉਸੇ ਤਰ੍ਹਾਂ ਟਰੈਕਟਰ ਟਰਾਲੀਆਂ ਬੱਸਾਂ ਟਰੱਕ ਬਹੁਤ ਵੱਡੀ ਗਿਣਤੀ ਵਿੱਚ ਇੱਥੇ ਖੜੇ ਨੇ ਜਿਨ੍ਹਾਂ ਨੂੰ ਹਜੇ ਇੱਥੋਂ ਲੈ ਕੇ ਜਾਣਾ ਪਾ ਉਹ ਦੱਸਿਆ ਜਾ ਰਿਹਾ ਹੈ ਕਿ ਇੱਕ ਯਾਰਡ ਬਣਾਇਆ ਗਿਆ ਕਿਤੇ ਨੇੜੇ ਇੱਥੋਂ ਬਣਾਇਆ ਗਿਆ ਉੱਥੇ ਲਿਜਾਇਆ ਜਾਵੇਗਾ ਪਰ ਹਲੇ ਤੱਕ ਇੱਥੋਂ ਜਦ ਤੱਕ ਲਿਜਾਇਆ ਨਹੀਂ ਗਿਆ ਕੁਝ ਇੱਕ ਦੁਕਾਨਾਂ ਜਾਂ ਕੋਈ ਸੌਪਜਾ ਕਹ ਲਈਏ ਟਰੈਕਟਰ ਟਰਾਲੀਆਂ ਬੇਸ਼ੱਕ ਲੈ ਕੇ ਗਏ ਹੁਣ ਪਰ ਜਿਵੇਂ ਪਹਿਲਾਂ ਘਬਰਾ ਰਹੀਆਂ ਸੀ ਕਿ ਰੋਡ ਕਲੀਅਰ ਹੋ ਗਿਆ ਜਾਂ ਟਰੈਕਟਰ ਟਰਾਲੀਆਂ ਇੱਥੋਂ ਹਟਾ ਦਿੱਤੇ ਗਏ ਤਾਂ ਐਸਾ ਕੁਝ ਨਹੀਂ ਆ ਹਾਂ ਜਿਹੜੇ ਸ਼ੈੱਡ ਨੇ ਉਹਨਾਂ ਨੂੰ ਤੋੜਿਆ ਜਾ ਰਿਹਾ ਟਰੈਕਟਰ ਟਰਾਲੀਆਂ ਕਿਉਂਕਿ ਦੇਖੋ ਇਹ ਅਸਵੀਥੀ ਹੈਗੇ ਸੈਂਕੜਿਆਂ ਦੀ ਗਿਣਤੀ ਦੇ ਵਿੱਚ ਆ ਤੇ ਇਹਨਾਂ ਨੂੰ ਹਟਾਉਣ ਦੇ ਲਈ ਲਜਾਨ ਦੇ ਲਈ ਇੱਕ ਟਾਈਮ ਲੱਗੇਗਾ ਵਕਫਾ ਲੱਗੇਗਾ ਤਾਂ ਅੱਜ ਪੂਰਾ ਦਿਨ ਲੱਗ ਸਕਦਾ ਕੱਲ ਦਾ ਦਿਨ ਲੱਗ ਸਕਦਾ ਤਾਂ ਹਾਈਵੇ ਪੂਰਾ ਕਲੀਅਰ ਕਰਨ ਦੇ ਲਈ ਅਸੀਂ ਸਮਝ ਰੱਖੀਏ ਤਾਂ ਘੱਟੋ ਘੱਟ 2-3 ਦਿਨ ਲੱਗ ਸਕਦੇ ਨੇ ਹਾਲਾਂਕਿ ਜੇ ਪੁਲਿਸ ਕਿਸੇ ਹੋਰ ਤਰੀਕੇ ਦੇ ਨਾਲ ਵੱਡੀ ਗਿਣਤੀ ਦੇ ਵਿੱਚ ਹੋਰ ਮੁਲਾਜ਼ਮ ਤਾਇਨਾਤ ਕਰਕੇ ਕਰਦੀ ਹੈ ਤਾਂ ਕੁਝ ਕਿਹਾ ਨਹੀਂ ਜਾ ਸਕਦਾ ਪਰ ਵਰਨਾ ਤੁਸੀਂ ਇਹ ਦੇਖੋ ਟਰੈਕਟਰ ਟਰਾਲੀਆਂ ਉਸੇ ਤਰ੍ਹਾਂ ਖੜੇ ਨੇ ਤਾਂ ਇਹ ਕਿਉਂਕਿ ਇੱਥੇ ਹੋਣ ਦਾ ਕੋਈ ਵਾਲੀਵਾਰਸ ਨਹੀਂ ਹੈਗਾ ਕਿਸਾਨ ਇੱਥੇ ਜਾ ਚੁੱਕੇ ਨੇ ਇਸ ਕਰਕੇ ਇਹ ਜਿਹੜੀ ਤਸਵੀਰ ਹੈ ਇੱਥੇ ਨਜ਼ਰ ਆ ਰਹੀ ਹੈ ਇਹ ਦੇਖੋ ਵਾਸ਼ਰੂ ਬਣਾਇਆ ਹੋਏਗਾ ਕਿਸਾਨਾਂ ਨੇ ਇਧਰ ਭਾਰਤੀ ਕਿਸਾਨ ਯੂਨੀਅਨ ਏਕਤਾ ਆਜ਼ਾਦ ਦੀ ਬੱਸ ਖੜੀ ਹੈ ਇਹ ਪੂਰੀ ਬੱਸ ਹੈ ਜਿਹੜੀ ਨਵੇਂ ਟਾਇਰ ਦਾ ਮਤਲਬ ਬੱਸ ਚੰਗੀ ਹਾਲਤ ਦੇ ਚ ਹੋਏਗੀ ਤਾਂ ਦੇਖੋ ਇਹ ਬੱਸ ਹੈ ਜੀ ਤਾਂ ਇਹ ਬੱਸ ਇੱਥੇ ਮੌਜੂਦ ਹੈ ਤਾਂ ਇਹ ਟਰੈਕਟਰ ਬਈ ਤੁਸੀਂ ਲੋਕਲ ਮੈਂ ਰੋਟੇ ਮੁਲਾਜ਼ਮਾ ਹੀ ਮੈਂ ਰਾਜਮਾ ਹੀ ਜੀ ਦਾ ਤੇ ਮੁਲਾਜ਼ਮੋਂ ਸਮਾਨ ਲਿਜਾਣ ਲਈ ਆਏ ਹਾਂਜੀ ਇਹ ਸਮਾਨ ਸਾਈਡ 'ਚ ਕਰਨਾ ਹੈ ਲੈਣਾ ਕੋਈ ਨਹੀਂ ਹੈ ਅੱਗੇ ਟਰੈਕਟਰ ਟਰਾਲੀਆਂ ਕਿੱਥੇ ਲੈ ਕੇ ਜਾਏ ਜੀ ਬੱਸ ਟਰਾਲੀਆਂ ਨਾਲ ਸਾਈਡ 'ਚ ਲਾ ਰਹੇ ਹਾਂਗੇ ਅੱਜ ਹਲੇ ਕਿਤੇ ਝੜ ਜੂਟ ਨਹੀਂ ਲੈ ਕੇ ਚੱਲੇ ਨਹੀਂ ਨਹੀਂ ਇਹ ਕੁਝ ਮੇਰੇ ਸਾਡੇ ਸਾਈਡ 'ਚ ਦਸਤਾ ਖੁੱਲਣਾ ਹੀ ਤੋਂ ਬਾਅਦ ਦੇਖਦੇ ਆਪਾਂ ਤਾਂ ਇਹ ਕਹਿੰਦੇ ਪੁਲਿਸ ਦੇ ਮੁਲਾਜ਼ਮ ਨਹੀਂ ਨਹੀਂ ਮੈਂ ਨਗਰ ਕੌਂਸਲ ਦਾ ਮੈਂ ਨਗਰ ਕੌਂਸਲ ਦਾ ਤੇ ਨਗਰ ਕੌਂਸਲ ਦੇ ਮੁਲਾਜ਼ਮ ਨੇ ਇਹਨਾਂ ਦੀ ਡਿਊਟੀ ਲਈ ਗਈ ਹੈ ਤੇ ਇਹ ਨਗਰ ਕੌਂਸਲ ਦਾ ਟਰੈਕਟਰ ਹੈ ਇਥੋਂ ਕਹਿੰਦੇ ਨੇ ਕਿ ਕਿਸੇ ਯਾਰਡ ਤੇ ਨਹੀਂ ਹਲੇ ਲੈ ਕੇ ਜਾ ਰਹੇ ਹਲੇ ਤਾਂ ਕਹਿੰਦੇ ਇੱਥੋਂ ਹੀ ਪਾਸੇ ਕਰ ਰਹੇ ਆ ਸੜਕ ਤੋਂ ਤਾਂ ਕਿ ਰਸਤਾ ਜਿਹੜਾ ਕਲੀਅਰ ਕੀਤਾ ਜਾ ਸਕੇ ਦੇਖੋ ਕੈਂਟਰ ਖੜਾ ਆ ਗੱਡੀ ਖੜੀ ਹੈ ਕਿਸੇ ਕਿਸਾਨ ਦੀ ਤਾਂ ਜੇ ਜਿਆਦਾ ਜੇ ਦੇਖੋ ਕਿਉਂਕਿ ਕਿਸੇ ਦਾ ਨੁਕਸਾਨ ਹੈ ਜਿਹੜਾ ਉਹ ਦੇਖੋ ਆ ਆਪਰੇਸ਼ਨ ਪੁਲਿਸ ਨੇ ਕੀਤਾ ਜਾਂ ਸੰਘਰਸ਼ ਕਾਮਯਾਬ ਨਹੀਂ ਹੋਇਆ ਉਹ ਇੱਕ ਵੱਖਰੀ ਗੱਲ ਹੈ ਪਰ ਘੱਟੂ ਘਾਟੇ ਟਰੱਕ ਇਹ ਬਸਾਂ ਜਾਂ ਇਹ ਗੱਡੀਆਂ ਖੜੀਆਂ ਨੇ ਹੋਰ ਸਮਾਨ ਤੇ ਆ ਉਦਾ ਨੁਕਸਾਨ ਜਿਆਦਾ ਨਾ ਹੋਵੇ ਤਾਂ ਮੈਨੂੰ ਲੱਗਦਾ ਕਿ ਇਸ ਪਾਸੇ ਵੀ ਧਿਆਨ ਦੇਣ ਦੀ ਜਰੂਰਤ ਹੈ ਕਿ ਇਹ ਸਮਾਨ ਵੀ ਜਿਹੜਾ ਹੈਗਾ ਅਗਰ ਸੁਰੱਖਿਤ ਪਾਸੇ ਕੀਤਾ ਜਾਵੇ ਤਾਂ ਸ਼ਾਇਦ ਮੈਨੂੰ ਲੱਗਦਾ ਹੈ ਕਿ ਠੀਕ ਰਹੇਗਾ ਕਿਉਂਕਿ ਐਸੇ ਸਮਾਨ ਨੂੰ ਜਾਂ ਦੇਖੋ ਕੂਲਰ ਪਿਆ ਜੇ ਸਾਰਾ ਕੁਝ ਮਲਵੇ ਦਾ ਢੇਰ ਬਣ ਜਾਏਗਾ ਤਾਂ ਮੈਨੂੰ ਲੱਗਦਾ ਹੈ ਕਿ ਕਿਸੇ ਨੂੰ ਕੋਈ ਲੱਭਤ ਨਹੀਂ ਹੋਏਗੀ ਪਰ ਰੋਡ ਕਲੀਅਰ ਕਰਨਾ ਕਿਉਂਕਿ ਇੱਕ ਵੱਡਾ ਕਈ ਕਿਲੋਮੀਟਰ ਦਾ ਕਾਫਲਾ ਕਈ ਕਿਲੋਮੀਟਰ ਲੰਬਾ ਜਿਹੜਾ ਹੈਗਾ ਇਹ ਪੱਕਾ ਮੋਰਚਾ ਹੈ ਤਾਂ ਐਸੇ ਦੇ ਵਿੱਚ ਇੱਕ ਵੱਡਾ ਚੈਲੰਜ ਹੈ ਤਾਂ ਦੇਖੋ ਜੇ ਦੋਣੀ ਤਾਂ ਤਿੰਨ-ਤਿੰਨ ਨਹੀਂ ਤਾਂ ਚਾਰ ਦੇ ਲੱਗ ਜਾਣਗੇ ਪਰ ਇਹ ਰੋਡ ਤੋਂ ਹੁਣ ਪੁਲਿਸ ਨੇ ਸਾਫ ਕਰ ਦਿੱਤਾ ਹੈ ਕਿ ਫਿਰ ਕੀਤਾ ਜਾਣਾ ਔਰ ਕਰਕੇ ਹੀ ਜਿਹੜਾ ਹੈਗਾ ਪੁਲਿਸ ਕਹਿੰਦੀ ਹੈ ਕਿ ਹੁਣ ਇੱਥੋਂ ਆਪਰੇਸ਼ਨ ਖਤਮ ਹੋਏਗਾ ਤੇ ਇਹ ਤਸਵੀਰਾਂ ਤੁਹਾਡੇ ਸਾਹਮਣੇ ਇੱਥੇ ਵੀ ਸ਼ੈੱਡ ਸੀਗਾ ਇੱਥੇ ਸ਼ੈੱਡ ਪਟਿਆ ਆ ਸੀ ਉਹ ਸ਼ੈੱਡ ਹਟਾ ਦਿੱਤਾ ਗਿਆ ਆ ਦੇਖੋ ਹੁਣ ਰੋਡ ਸਾਫ ਕੀਤੀ ਜਾ ਰਹੀ ਆ ਤੇ ਦੇਖੋ ਟਾਈਮ ਲੱਗਣਾ ਜਿਹੜੇ ਸ਼ੈੱਡ ਸੀ ਮੈਂ ਫਿਰ ਪਹਿਲਾਂ ਜ਼ਿਕਰ ਕਰ ਦਿਆਂ ਫਿਰ ਕਲੀਅਰ ਕਰ ਦਿਆਂ ਜਿਹੜੇ ਸ਼ੈੱਡ ਬਣੇ ਹੋਏ ਸੀ ਜਿਹੜੇ ਸ਼ੈੱਡ ਸੀ ਉਹ ਸਾਰੇ ਸ਼ੈੱਡ ਉਹ ਤੋੜੇ ਜਾ ਰਹੇ ਨੇ ਪਰ ਜਿਹੜੇ ਟਰੈਕਟਰ ਟਰਾਲੀਆਂ ਦੇ ਵਿੱਚ ਕਮਰੇ ਬਣਾਏ ਗਏ ਨੇ ਉਹ ਟਰਾਲੀ ਦੇਖੋ ਉਹਦੇ 'ਚ ਏਸੀ ਲਾਇਆ ਗਿਆ ਰਜਿੰਦਰ ਦਿਖਾਓ ਉਹ ਸਾਹਮਣੇ ਟਰਾਲੀ ਦੇਖੋ ਉਹਨੇ ਜੇਸੀ ਲੱਗਾ ਹੋਇਆ ਤਾਂ ਐ ਕਾਫੀ ਟਰਾਲੀਆਂ ਦੇ ਵਿੱਚ ਕਾਫੀ ਕਮਰੇ ਜਿਹੜੇ ਨੇ ਬਣੇ ਹੋਏ ਉਹਨਾਂ ਦੇ ਵਿੱਚ ਇਸੇ ਤਰ੍ਹਾਂ ਦੇ ਏਸੀ ਫਰਿੱਜਾਂ ਬਹੁਤ ਕੁਝ ਜਿਹੜਾ ਉਹ ਲੱਗਾ ਹੋਇਆ ਤੇ ਇਸ ਕਰਕੇ ਮੈਨੂੰ ਲੱਗਦਾ ਹੈ ਕਿ ਪ੍ਰਸ਼ਾਸਨ ਜਾਂ ਜਿਹੜੇ ਇੱਥੇ ਮੌਜੂਦ ਜਿਹੜੇ ਮੁਲਾਜ਼ਮ ਨੇ ਉਹ ਸਮਾਨ ਨੂੰ ਥੋੜਾ ਬਹੁਤਾ ਧਿਆਨ ਤਾਂ ਮੈਨੂੰ ਲੱਗਦਾ ਹੈ ਕਿ ਜ਼ਰੂਰ ਦੇ ਰਹੇ ਹੋਣਗੇ ਕਿ ਘੱਟੋ ਘੱਟ ਇਹਨਾਂ ਚੀਜ਼ਾਂ ਦਾ ਨੁਕਸਾਨ ਤਾਂ ਨਾ ਹੋਵੇ ਭਾਵੇਂ ਕਿ ਜਦੋਂ ਇਦਾਂ ਬਲਡੋజర్ ਚੱਲਦਾ ਤਾਂ ਬਹੁਤ ਚੀਜ਼ਾਂ ਦਾ ਨੁਕਸਾਨ ਤਾਂ ਹੁੰਦਾ ਹੀ ਹੁੰਦਾ ਇਹ ਗੱਲ ਤਾਂ ਤੈਅ ਆ ਜਦੋਂ ਬਲਡੋజర్ ਚੱਲਦਾ ਤਾਂ ਫਿਰ ਉਹ ਬਹੁਤ ਨੁਕਸਾਨ ਕਰਦਾ ਹੀ ਆ ਆ ਮੰਜਾ ਦੇਖੋ ਮੰਜਾ ਟੁੱਟਿਆ ਹੋਇਆ ਤਾਂ ਕੁਰਸੀ ਇੱਥੇ ਟੁੱਟੀ ਪਈ ਆ ਹੋਰ ਸਮਾਨ ਦੇਖੋ ਜਦੋਂ ਬਲਡੋజర్ ਚੱਲਦਾ ਤਾਂ ਉਹ ਬਹੁਤ ਚੀਜ਼ਾਂ ਨੂੰ ਤਬਾਹ ਕਰਦਾ ਕਿਉਂਕਿ ਉਹ ਕੱਲੀ ਕੱਲੀ ਚੀਜ਼ ਵੇਖ ਕੇ ਨਹੀਂ ਕੱਢਦਾ ਤਾਂ ਇਹ ਟਰਾਲੀ ਦੇ ਵਿੱਚ ਏਸੀ ਲੱਗਾ ਹੋਇਆ ਚੰਗੀ ਹਾਲਤ ਦਾ ਇਹ ਤਸਵੀਰਾਂ ਨੇ ਜੀ ਇਹ ਉਹ ਅੰਦਰ ਵਾਸ਼ਿੰਗ ਮਸ਼ੀਨ ਵੀ ਪਈ ਅਰਜਿੰਦਰ ਕਿ ਦਿਖਾਓ ਤੁਸੀਂ ਰਾਕੇ ਅੰਦਰ ਵਾਸ਼ਿੰਗ ਮਸ਼ੀਨ ਪਈ ਆ ਉਹ ਦੇਖੋ ਟਿਊਬ ਲਾਈਟ ਲੱਗੀ ਹੋਈ ਆ ਤੇ ਕਿਉਂਕਿ ਇਹ ਤਾਂ ਘਰ ਬਣਾਏ ਹੋਏ ਸੀ ਪੂਰੇ ਤਰ੍ਹਾਂ ਘਰ ਦਾ ਕੰਮ ਇਹਨਾਂ ਤੋਂ ਲਿਆ ਜਾ ਰਿਹਾ ਸੀ ਤਾਂ ਇਹ ਤਸਵੀਰਾਂ ਨੇ ਜੀ ਇਹ ਟਰਾਲੀਆਂनुਮਾ ਘਰ ਤਾਂ ਜਿਹੜੇ ਆ ਉਹ ਮੈਨੂੰ ਲੱਗਦਾ ਹੈ ਕਿ ਬਚਤ ਰਹਿ ਜੇਗੀ ਵੱਜ ਜਾਣਗੇ ਪਰ ਜਿਹੜੇ ਟੈਂਟ ਬਣਾਏ ਸ਼ੈੱਡ ਬਣਾਏ ਹੋਏ ਸੀ ਲੋਹੇ ਦੇ ਉਹ ਸ਼ਾਇਦ ਨਹੀਂ ਬਚਣਗੇ ਉਹਨਾਂ ਨੂੰ ਜਿਹੜਾ ਹੈਗਾ ਬਲਡوزر ਤੋੜ ਰਹੇ ਨੇ ਔਰ ਉਹਨਾਂ ਨੂੰ ਤੋੜ ਦਿੱਤਾ ਜਾਏਗਾ ਕਿਉਂਕਿ ਰੋਡ ਕਲੀਅਰ ਕਰਨੀ ਆ ਟਰਾਲੀ ਨੂੰ ਮਾਂ ਜਿਹੜੇ ਘਰ ਨੇ ਇਹਨਾਂ ਨੂੰ ਤਾਂ ਟਰੈਕਟਰ ਮਗਰ ਪਾ ਕੇ ਉਹਨ ਇਸੇ ਤੋਂ ਹਟਾ ਦੇਗੀ ਇਹ ਬਣੇ ਤਾਂ ਇਹਦਾ ਚਲੇ ਜਾਣਗੇ ਜਿਹਦਾ ਹੋਏਗਾ ਅੱਜ ਨਹੀਂ ਤਾਂ ਕੱਲ ਕੱਲੀ ਦਾ ਪਾਸੋਂ ਹਾਲਾਤ ਬਦਲ ਲੰਗੇ ਤਸਵੀਰ ਬਦਲੇਗੀ ਤਾਂ ਉਹ ਆਪਣੇ ਟਰੈਕਟਰ ਟਰਾਲੀਆਂ ਆਪਣੇ ਇਹ ਪੂਰਾ ਸਬਾਨ ਇਥੋਂ ਲਿਜਾ ਸਕਣਗੇ ਪਰ ਜਿਹੜਾ ਇਹ ਹੈ ਜਿਹੜੇ ਸ਼ੈੱਡ ਪਾਏ ਹੋਏ ਸੀ ਟੈਂਟ ਬਣਾਏ ਹੋਏ ਸੀ ਜਿਹੜਾ ਸਬਾਨ ਇਹਦੇ ਚ ਖਰਾਬ ਹੋ ਰਿਹਾ ਦਾ ਨਸ਼ਟ ਹੋ ਰਿਹਾ ਇਹਦਾ ਤਾਂ ਕਿਉਂਕਿ ਇੱਕ ਮਲਵੇ ਦੇ ਰੂਪ ਦੇ ਵਿੱਚ ਹੀ ਇਹ ਨੇ ਉਹਨਾਂ ਇਥੋਂ ਜਾਣਾ ਇਹ ਬਲਵੇ ਦੇ ਰੂਪ ਦੇ ਵਿੱਚ ਤਬਦੀਲ ਹੋ ਜਾਣਾ ਇਹਨੇ ਤੇ ਇਸ ਕਰਕੇ ਕਿਉਂਕਿ ਇਹਨੂੰ ਪਾਸੇ ਹਟਾਉਣਾ ਵੀ ਇੱਕ ਵੱਡਾ ਚੈਲੰਜ ਆ ਤਾਂ ਟਰਾਲੀਆਂ ਵਗੈਰਾ ਨੂੰ ਆਹ ਦੇਖੋ ਸਿਲੰਡਰ ਪਿਆ ਅਰਜਿੰਦਰ ਦਿਖਾਇਓ ਆਹ ਦੇਖੋ ਸਿਲੰਡਰ ਪਿਆ ਇਧਰ ਸਿਲੰਡਰ ਨੂੰ ਪਾਸੇ ਕੀਤਾ ਜਾ ਰਿਹਾ ਗੈਸ ਵੀ ਹੈਗੀ ਉਹਦੇ ਵਿੱਚ ਕਿਉਂਕਿ ਭਾਰਾ ਲਾਈਫ ਜਾ ਕੇ ਚੱਕ ਰਿਹਾ ਤੇ ਇਸ ਕਰਕੇ ਜਦੋਂ ਇਹ ਆਪਰੇਸ਼ਨ ਚੱਲਦਾ ਤਾਂ ਬਹੁਤ ਚੀਜ਼ਾਂ ਦਾ ਜੜਾ ਹੈਗਾ ਨੁਕਸਾਨ ਵੀ ਹੁੰਦਾ ਪਰ ਟਰੈਕਟਰ ਟਰਾਲੀਆਂ ਤਾਂ ਉਹ ਟਰੈਕਟਰ ਵਗਰ ਪਾ ਕੇ ਟਰਾਲੀਆਂ ਲੈ ਜਾਣਗੇ ਪਰ ਇਹਨਾਂ ਨੂੰ ਨਿਜਾਣਾ ਜਿਹੜਾ ਹੈਗਾ ਆਸਾਨ ਨਹੀਂ ਹੈ ਸਿਲੰਡਰ ਦੇਖੋ ਉਹਨਾਂ ਚੱਕ ਕੇ ਉਧਰ ਪਰੇ ਸੜ ਦਿੱਤਾ ਕਿਉਂਕਿ ਇੱਕ ਵਾਰੀ ਜਿੱਦਾਂ ਕਹਿੰਦੇ ਅੱਗੇ ਇਦਾਂ ਦੇ ਆਪਰੇਸ਼ਨ ਦੇ ਵਿੱਚ ਇਹਨਾਂ ਦਾ ਟਾਰਗੇਟ ਇਹਨਾਂ ਐ ਕਿ ਵੀ ਅਸੀਂ ਰਸਤਾ ਕਲੀਅਰ ਕਰਨਾ ਤਾਂ ਪੁਲ ਖਤਮ ਹੋਣ ਵਾਲਾ ਇਸ ਤੋਂ ਅੱਗੇ ਕਈ ਕਿਲੋਮੀਟਰ ਲੰਬਾ ਜਿਹੜਾ ਹੈਗਾ ਉਹ ਇਸੇ ਤਰ੍ਹਾਂ ਦਾ ਜਿਹੜਾ ਧਰਨਾ ਉਹ ਤਰੀ ਹੈ ਬੱਚੇ ਤਾਂ ਮੈਂ ਇੰਨੇ ਸਮਝ ਪਾਇਆ ਉਹ ਦੇਖੋ ਟਰੱਕ ਨੂੰ ਮਕਰ ਬਣਾਇਆ ਅਜਿੰਦਰ ਦਿਖਾਇਆ ਉਹ ਇੱਕ ਵੱਡਾ ਟਰਾਲਾ ਉਹਦਾ ਕਮਰਾ ਬਣਾਇਆ ਪਿੱਛੇ ਪੂਰਾ ਉਹ ਪੂਰਾ ਕਮਰਾ ਬਾੜੀਆਂ ਨਾਲ ਜਰ ਆ ਰਹੀਆਂ ਉਹ ਵੱਡਾ ਟਰਾਲਾ ਉਹ ਇਧਰ ਦੇਖੋ ਅਜ ਰਜਿੰਦਰ ਨੇ ਦਿਖਾਇਆ ਆਗੇ ਇਧਰ ਦੇਖੋ ਪੂਰਾ ਸ਼ੈੱਡ ਬਣਿਆ ਹੋਇਆ ਸੀ ਉਹ ਚੱਕ ਕੇ ਦੂਜੇ ਪਾਸੇ ਛੱਡ ਦਿੱਤਾ ਆ ਦੇਖੋ ਪੂਰਾ ਕਮਰਾ ਬਣਿਆ ਹੋਇਆ ਸੀ ਇਸ ਪਾਸੇ ਉਹਨੂੰ ਪੂਰੇ ਦੇ ਪੂਰੇ ਨੂੰ ਐਸਸੀਬੀ ਦੇ ਨਾਲ ਚੱਕ ਕੇ ਦੂਜੇ ਪਾਸੇ ਦੂਜੀ ਸੜਕੇ ਛੱਡ ਦਿੱਤਾ ਜਿਵੇਂ ਪਹਿਲਾਂ ਗੱਲ ਕਰ ਰਿਹਾ ਸੀ ਕਿ ਇਹ ਹਾਲਾਤ ਤੇ ਤਸਵੀਰ ਦੇਖ ਕੇ ਲੱਗਦਾ ਕਿ ਪਹਿਲਾਂ ਇੱਕ ਰਸਤਾ ਕਲੀਅਰ ਕੀਤਾ ਜਾ ਰਿਹਾ ਸਮਾਨ ਜਿਹੜਾ ਸਾਰਾ ਉਹ ਦੇਖੋ ਦੇਖੋ ਸਮਾਨ ਦੂਜੀ ਸੜਕ ਤੇ ਸ਼ਿਫਟ ਕੀਤਾ ਜਾ ਰਿਹਾ ਯਾਨੀ ਕਿ ਅੰਬਾਲਾ ਤੋਂ ਪੰਜਾਬ ਆਉਣਾ ਹੋਇਆ ਜਿਹੜਾ ਪੰਜਾਬ ਤੋਂ ਅੰਬਾਲਾ ਜਾਣਾ ਉਹ ਉਸ ਪਾਸੇ ਸਾਰਾ ਸਮਾਨ ਸ਼ਿਫਟ ਕੀਤਾ ਜਾ ਰਿਹਾ ਯਾਨੀ ਕਿ ਪਹਿਲਾਂ ਇੱਕ ਸੜਕ ਕਲੀਅਰ ਹੋਏਗੀ ਉਸ ਤੋਂ ਬਾਅਦ ਦੂਜੀ ਸੜਕ ਵਾਲੇ ਪਾਸੇ ਜਿਹੜਾ ਹੈਗਾ ਉਹ ਪੇਸ਼ੇ ਤਰਾਹੀ ਪੁਲਿਸ ਤਾਂ ਦੇਖੋ ਪਹਿਲਾਂ ਜਦੋਂ ਪਹਿਲਾਂ ਜ਼ਿਕਰ ਕੀਤਾ ਕਿ ਸਾਮਾਨ ਜਿਹੜਾ ਛੱਡਾ ਦੇ ਵਿੱਚ ਹੈ ਟੈਂਟਾਂ ਦੇ ਵਿੱਚ ਹੈ ਉਹ ਤਕਰੀਬਨ ਤਕਰੀਬਨ ਪਤਾ ਹੋਏਗਾ ਨਾਟ ਹੋਏਗਾ ਪਰ ਜਿਹੜੇ ਟਰਾਲੀਆਂ ਦੇ ਵਿੱਚ ਸਾਮਾਨ ਪਿਆ ਜਾਂ ਟਰਾਲੀਆਂ ਦੇ ਕੱਪੜੇ پڑے ਹੋਏ ਨੇ ਟੱਕਾਂ ਦੇ پڑے ਹੋਏ ਨੇ ਉਹ ਮੈਨੂੰ ਲੱਗਦਾ ਕਿ ਉਹ ਸਤਕੇ ਬੈਨ ਕਿ ਉਹਨਾਂ ਨੂੰ ਇੱਥੋਂ ਇਸੇ ਤਰ੍ਹਾਂ ਪੁਲਿਸ ਜੇੜੀ ਉਹ ਲੈ ਕੇ ਜਾਏਗੀ ਕਿਉਂਕਿ ਟਾਰਗੇਟ ਜਿਹੜਾ ਪੁਲਿਸ ਦਾ ਹੈ ਕਿ ਸੱਜਾ ਟਾਰਗੇਟ ਹੈ ਰਸਤਾ ਕਲੀਅਰ ਕਰਨਾ ਅੱਜ ਦੂਰ ਰੱਖ ਕੇ ਨਜ਼ਰ ਮਾਰੋ ਕੋਈ ਬੈਰੀਕੇਡਸ ਨੇ ਪ੍ਰਸ਼ਾਸਨ ਦੇ ਵੱਲੋਂ ਪੁਲਿਸ ਦੇ ਵੱਲੋਂ ਹਟਾਏ ਜਾਣ ਦੀਆਂ ਕੀ ਕੁਝ ਤਸਵੀਰਾਂ ਨੇ ਜੇ ਸੀ ਜੇ ਤੁਸੀਂ ਉਸ ਪਾਸੇ ਕੈਮਰਾ ਮਾਰ ਪਾਓ ਕਿਉਂਕਿ ਬੀਤੇ ਹੀ ਕੱਲ ਕਿਸਨੇ ਕਿਹਦਾ ਐਕਸ਼ਨ ਜ਼ਬਰਦਸਤ ਐਕਸ਼ਨ ਤੁਹਾਨੂੰ ਵੇਖਣ ਨੂੰ ਮਿਲਿਆ ਤੇ ਦੂਸਰੇ ਪਾਸੇ ਹੁਣ ਹਰਿਆਣਾ ਵਾਲੇ ਪਾਸੋਂ ਵੀ ਸ਼ੁਰੂ ਹੋ ਚੁੱਕੇ ਐਕਸ਼ਨ ਆ ਪੂਰੇ ਬੈਰੀਕੇਡਸ ਨੂੰ ਹਾਈਵੇ ਨੂੰ ਕਲੀਅਰ ਕਰਨ ਦੇ ਲਈ ਸਤਿ ਸ੍ਰੀ ਅਕਾਲ ਜੋ ਤੇ ਕਈ ਕਿਲੋਮੀਟਰ ਲਾਂਮਾਂ ਜੜਾ ਹੈਗਾ ਮੋੜ ਚ ਜਿੱਥੇ ਅਸੀਂ ਮੌਜੂਦ ਆ ਜਿੱਥੇ ਅਸੀਂ ਮੌਜੂਦ ਆ ਬਾਰਡਰ ਤੋਂ ਅਸੀਂ ਕਰੀਬ 3 ਕਿਲੋਮੀਟਰ ਅਸੀਂ ਇਸ ਵੇਲੇ ਆ ਰਾਈਪੇ ਵਾਲੇ ਪਾਸੇ ਆ ਤਾਂ ਉਹ ਤਸਵੀਰ ਇਹ ਤੁਹਾਨੂੰ ਦਿਖਾਉਣੀ ਤਾਂ ਸੰਭਰ ਨਹੀਂਗੀ ਅਸੀਂ ਪਹਿਲਾਂ ਉਹ ਤਸਵੀਰ ਦਿਖਾਈ ਸੀ ਜਿੱਥੇ